ਲਓ ਗਾਇਸ, ਸਾਡਾ ਆਇਆ ਕੋਰੀਅਰ ਤੇ ਕੋਰੀਅਰ ਮੰਗਾਇਆ ਗਗਨ ਨੇ।
ਮੰਗਾਇਆ ਗਗਨ ਨੇ।
ਗਗਨ ਨੇ ਕੀ ਮੰਗਾਇਆ, ਪਰ ਖੋਲਣਾ ਆਪਾਂ ਇਹਨੂੰ, ਕਰ ਇਹਦੀ ਅਨਬਾਕਸਿੰਗ।
ਗਗਨ ਨੇ ਕੁਝ ਹੋਰ ਪੁੱਠੀ ਚੀਜ਼ ਮੰਗਾਈ ਹੋਣੀ, ਜਿਵੇਂ ਅੱਜ ਗਗਨ ਆਪ ਉਹ ਚੀਜ਼ਾਂ ਮੰਗਾਉਂਦੀ ਹੈ।
ਦੇਖਣਾ ਪੁੱਠੀ। ਦੇਖਦੇ ਕੀ ਨਿਕਲਦਾ ਤੇ ਤੁਸੀਂ ਬਸ ਦੇਖੋ ਵਲੌਗ ਦਾ। ਨਹੀਂ ਕੀ?
ਬਸ ਆਹ ਕੁਝ ਇਹ ਮੰਗਾਉਂਦੀ, ਕਦੇ ਝੁੱਗਾ ਮੰਗਾ ਲਿਆ, ਕਦੀ ਪਜਾਮਾ ਮੰਗਾ ਲਿਆ ਬਸ।
ਹਾਏ, ਕੀ ਇਹ? ਖੋਲ ਤਾਂ ਸਹੀ।
ਐਂ ਲੱਗਦਾ ਕੱਛਾ ਹੁੰਦਾ ਜਿਵੇਂ।
ਕੱਚਾ ਬਲਵਿੰਦਰ ਲਈ ਮੰਗਾਇਆ।
ਲੈ ਲੈ, ਇਹਨੇ ਉਹ ਮੰਗਾਈ ਆ ਪੇਟ ਘੱਟ ਕਰਨ ਵਾਲੀ।
ਹਾਏ, ਕੀ? ਮਰੋ ਕਿਤੇ ਤੇ ਪੇਟ ਉਹ ਘੱਟ ਕਰ ਲੋ।
ਨਹੀਂ ਆਹ ਗਰਮੀ ਇਹ ਪਤਾ ਨੀ ਕਿੱਥੇ ਪਾ ਕੇ ਜਾਣੀ ਇਹਨੇ।
ਅਮਨ। ਜੇ ਨਾਲ ਸੌਕਸ ਵੀ ਜੇ।
ਹੋਰ
ਲੋ ਜੀ, ਇਹ ਲੈਗੀ ਮੰਗਾਈ ਗਗਨ ਨੇ।
ਵਾਰਮ ਲੈਗੀ ਮੰਗਾਈ ਆ।
ਤੂੰ ਪਾ ਲੈ। ਤੂੰ ਤੂੰ ਪਾ ਲੈ, ਦੇਖੀ ਕਿ ਕੋਰੀਅਰ ਆਇਆ ਨਹੀਂ ਹੈਗਾ।
ਮੈਂ ਅੰਦਰ ਪਾ ਕੇ ਬੈ ਕੋਈ ਆਇਆ ਹੀ ਨਹੀਂ ਹੈਗਾ।
ਵੀਡੀਓ ਨਾ ਪਾਵਾਂਗੇ, ਕੋਈ ਗੱਲ ਨਹੀਂ।
ਹੋਰ ਮੈਂ ਕਿਹਾ ਸਾਨੂੰ ਪਤਾ ਨਹੀਂ ਕੋਰੀ ਆਪੇ ਲੜੀ ਜਾਊਗੀ।
ਨਹੀਂ, ਸਟ੍ਰੈਚੇਬਲ ਵੀ ਹੈਗੀ ਕਿ ਨਹੀਂ? ਜਿੱਡੀ ਕੁ ਤੰਬੀ ਇਹ। ਵਾਹ, ਇੰਨੀ ਕੁ ਹੁੰਦੀ ਹੈ, ਦੁਬਾਰਾ ਤਾਂ ਨਹੀਂ ਹੁੰਦੀ ਹਨਾ?
ਹੋਰ ਇਹ ਤੋਂ ਬਾਅਦ ਹੁਣ ਰੂਮ ਕੱਢਣਾ ਪਾ ਕੇ।
ਮਤਲਬ ਜਿਹੜੀ ਗਰਮ ਪਜਾਮੀ ਆਪਾਂ ਪਾਉਂਦੇ ਹਾਂ, ਉਹ ਮੰਗਾਈ ਹੈ ਤੇ ਜਿਹੜੀ ਦੇਸੀ ਆਉਂਦੀ ਉਹ ਨਹੀਂ ਵਧੀਆ?
ਕੀ ਪਤਾ ਆਪੇ ਮਾਰੀ ਜਾਏਗੀ ਮੱਥਾ।
ਨਹੀਂ ਤਾਂ ਕੁਤੇ ਨਾਲਾ ਵੀ ਨੇ ਪੈਰਾਂ ਤੱਕ।
ਹੋਰ ਨਾਲ ਪੈਰ ਵੀ ਨੇ ਵਿੱਚ ਤੇ।
ਚਲੋ ਜੀ, ਗਗਨ ਆਏਗੀ ਨਾ ਫਿਰ ਤੁਹਾਨੂੰ ਪਾ ਕੇ ਦਿਖਾਏਗੀ। ਸਾਨੂੰ ਤਾਂ ਪਤਾ ਨਹੀਂ ਕੀ ਚੀਜ਼ ਆ ਇਹ।
ਹਾਂ,
ਵੈਸੇ ਤਾਂ ਕੀ ਚੀਜ਼ ਤਾਂ ਪਤਾ ਹੀ ਹੈ ਖੈਰ, ਪਰ ਇਹ ਹੁਣ ਆ ਜੇ ਸਹੀ।
ਗਗਨ ਨੂੰ ਪਤਾ ਹੋਵੇ।
ਲਓ ਜੀ, ਗਗਨ ਦਾ ਕੋਰੀਅਰ ਆਇਆ ਤੇ ਆ ਆਪਣੇ ਸੂਟ ਆ ਚੁੱਕੇ। ਇਹਨਾਂ ਦੀ ਵੀਡੀਓ ਪੈ ਚੁੱਕੀ ਆ ਕਿ ਵੀਡੀਓ ਪਾਣੀ ਹਜੇ?
ਇਹਨਾਂ ਦੀ ਵੀਡੀਓ ਪਾਉਣੀ ਹਜੇ।
ਵੀਡੀਓ ਪਾਣੀ ਹੈ। ਬਹੁਤ ਸੋਹਣੇ ਆਏ ਨੇ ਪ੍ਰਿੰਟ, ਬੜੇ ਹੀ ਪਿਆਰੇ ਪਸ਼ਮੀਨੇ ਦੇ ਉੱਪਰ।
ਜਿਹੜਾ ਆ ਪਸ਼ਮੀਨਾ ਨਹੀਂ ਆਇਆ ਹੈਗਾ, ਜਿਹੜਾ ਨੀਲਾ ਸੂਟ ਸੀ।
ਸਿਲਕ ਪਸ਼ਮੀਨਾ।
ਹਾਂ, ਸਿਲਕ ਪਸ਼ਮੀਨੇ ਚ ਹੋਰ ਕਲਰ ਆਇਆ। ਜਿਹੜੀਆਂ ਭੈਣਾਂ ਕਹਿੰਦੀਆਂ ਸੀ ਇਹ ਚ ਕਲਰ ਹੋਰ ਚਾਹੀਦੇ ਨੇ, ਆਹ ਵਾਲੇ ਚ, ਇਹਦੇ ਚ ਕਲਰ ਹੋਰ ਆ ਗਏ ਨੇ।
ਹਾਂ, ਇਹਦੇ ਵਿੱਚ, ਹਾਂ, ਇਹਦੇ ਚ ਆ ਗਏ ਨੇ ਕਲਰ।
ਆਹ ਦੇਖੋ, ਗ੍ਰੇ ਜਿਹਾ ਕਲਰ ਇੱਕ।
ਇੱਕ ਆ ਹੈਗਾ ਇਹ ਗ੍ਰੇ, ਇੱਕ ਆਹ ਵਾਈਨ ਜਿਹਾ, ਇੱਕ ਗ੍ਰੀਨ ਜਿਹਾ ਤੇ ਇੱਕ ਆਹ ਬਲਿਊ ਕਲਰ, ਬਲਿਊ।
ਹੂੰ ਹੂੰ ਹਾਂ,
ਤੇ ਆ ਵੀ ਨੇ ਨਾ, ਆ ਵੀ ਪ੍ਰਿੰਟ ਨੇ, ਇਹ ਆਲ ਓਵਰ ਨੇ, ਮੈਚਿੰਗ ਆਏ ਨੇ।
ਇਹ ਆਲ ਓਵਰ ਨੇ।
ਤੇ ਇਹਨਾਂ ਦਾ ਰੇਟ ਵੀ ਮੈਨੂੰ ਲੱਗਦਾ ਹੈਗਾ, ਪ੍ਰਾਈਸ ਕਿੰਨਾ ਬਣੇ ਤਾਂ ਦੱਸ ਦੇ ਫਿਰ, ਸਾਡੀ ਭੈਣ ਵਿਚਾਰੀ ਪੁੱਛਦੀ ਰਹੇਗੀ ਤੇ ਸਾਡੇ ਵਰਗਿਆਂ ਨੂੰ ਫਿਰ। ਤਾਂ 1600 ਰੁਪਇਆ ਪ੍ਰਾਈਸ ਆਇਆ ਜੀ, ਇਹ 1600 ਦੇ ਵਿੱਚ ਆਏ ਨੇ।
ਇਹ 1600 ਰੁਪਇਆ ਪ੍ਰਾਈਜ਼ ਇਹਨਾਂ ਦਾ।
ਤੇ ਬਾਕੀ ਹਜੇ ਅਸੀਂ ਵੀਡੀਓ ਸ਼ੂਟ ਕਰਾਂਗੇ ਤੇ ਆਪਾਂ ਲਾਈਵ ਵੀ ਹੋਵਾਂਗੇ, ਤੁਸੀਂ ਉੱਥੇ ਦੇਖਿਓ, ਠੀਕ ਹੈ ਜੀ। ਤੇ ਆਪਾਂ ਵਿਹਲੇ ਬੁੱਲੇ ਹੋ ਕੇ ਬਹਿ ਗਏ ਆ ਜੀ ਬੁਟੀਕ ਦੇ ਵਿੱਚ। ਅਮਨ, ਮੇਰਾ ਸੂਟ ਤਾਂ ਦਿਖਾ ਦੇ ਮਾੜਾ ਜਿਹਾ, ਆਹ ਜਿਹੜਾ ਮੈਂ ਪਾਇਆ ਸੋਹਣਾ।
ਕਿਹੜਾ ਸੂਟ? ਤੈਨੂੰ ਦਿਖਾਣੇ ਬਾਅਦ ਚ, ਜਦੋਂ ਜਦੋਂ ਆਪਾਂ ਲਾਈਵ ਹੋਵਾਂਗੇ।
ਆਹ, ਬਾਅਦ ਚ ਕਦੋਂ ਦਿਖਾਣਾ? ਮੈਂ ਸੂਟ ਪਾਇਆ ਜੀ ਬਹੁਤ ਸੋਹਣਾ। ਆਹ ਲਾਈਵ ਹੋਵਾਂਗੇ, ਉਹਦੇ ਵਿੱਚ ਦਿਖਾਵਾਂਗੇ, ਠੀਕ ਹੈ ਜੀ। ਮੈਂ ਪਸ਼ਮੀਨਾ ਸੂਟ ਪਾਇਆ, ਬਾਕੀ ਮੈਂ ਵੀਡੀਓ 'ਚ ਵੀ ਦਿਖਾ ਦਾਂਗੀ ਤੁਹਾਨੂੰ ਪੂਰਾ। ਬਹੁਤ ਸੋਹਣਾ ਕਲਰ ਹੈ ਇਹ। ਰਾਮਟੈਕਸ ਦਾ ਪਸ਼ਮੀਨਾ ਕਿ ਦੂਜਾ ਲਗਜ਼ਰੀ?
ਰਾਮਟੈਕਸ ਪਸ਼ਮੀਨਾ ਲਗਜ਼ਰੀ ਨਹੀਂ ਹੈਗਾ।
ਰਾਮਟੈਕਸ ਦਾ। ਉਹ ਵਿੱਚ ਚੁੰਨੀ ਮੇਰੇ ਸੂਟ ਨਾਲ ਦੀ ਪਈ ਕੋਈ ਨਹੀਂ, ਮੇਰੀ ਚੁੰਨੀ ਹੈਗੀ ਵੈਸੇ।
ਹੂੰ
ਤੇ ਬਾਕੀ ਚਲੋ ਜੀ, ਤੁਸੀਂ ਬਣੇ ਰਹੋ ਵਲੌਗ 'ਚ, ਆਪਾਂ ਕਰਦੇ ਹਾਂ ਵਲੌਗ ਸ਼ੁਰੂ ਕਰਤਾ ਆਪਾਂ ਨੇ। ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਜਿਹੜੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੁਸੀਂ ਸਬਸਕ੍ਰਾਈਬ ਨਹੀਂ ਕਰਦੇ ਹੁੰਦੇ। ਅਮਨ, ਘਰੇ ਅੱਜ ਕੋਈ ਵੀ ਨਹੀਂ, ਮਿਸਤਰੀ ਬੂਹਾ ਖੁੱਲਿਆ ਛੱਡ ਆਈ ਤੂੰ, ਮਿਸਤਰੀ ਵੀ ਨਹੀਂ ਹੈਗੇ।
ਹੂੰ ਕਿਉਂ, ਮੈਂ ਹੈਗੇ ਨੇ ਘਰੇ?
ਤੇ ਕੋਈ ਵੀ ਨਹੀਂ, ਉਹ ਤੁਰ ਗਏ ਨੇ।
ਤੁਰ ਵੀ ਗਏ ਨੇ ਉਹ?
ਮੋਟਰਸਾਈਕਲ ਤੇ ਹੈ ਨਹੀਂ ਬਾਹਰ, ਉਹ ਲੈ ਕੇ ਘਰੇ। ਟੀਵੀ ਤਾਂ ਚੱਲਿਆ ਨਹੀਂ ਆਪਣਾ।
ਮੈਂ ਤਾਂ ਕਹਿੰਦਾ ਲੱਗੇ ਹਜੇ ਉੱਥੇ ਹੀ।
ਨਹੀਂ ਨਹੀਂ, ਟੀਵੀ ਲੱਗੇ ਨੇ, ਉਹ ਬਾਕਸ ਜਿਹਾ ਘਰੇ ਲੈ ਗਏ ਨੇ ਤੇ ਵਾਈਫਾਈ ਵੱਲ ਲੱਗੇ ਸੀ ਤੇ ਉਹ ਚਲੇ ਗਏ ਨੇ। ਤੇ ਬਾਕੀ ਚਲੋ, ਉਧਰੋਂ ਬੱਚੇ ਆਉਣ ਦਾ ਟਾਈਮ ਹੈ ਤਾਂ ਅਸੀਂ ਲਾਈਵ ਕਦੋਂ ਹੋਣਾ?
ਕੀ ਪਤਾ।
ਚੱਲ ਹੁਣ ਦੇਖਦੇ ਹਾਂ, ਕਰਦੇ ਹਾਂ ਟਾਈਮ ਸਟੈਂਡ ਤੇ ਲਾ ਲੈਂਦੇ ਹਾਂ ਕੈਮਰਾ ਤੇ ਲਾਈਵ ਹੋ ਜਾਂਦੇ ਆ। ਤੂੰ ਹੀ ਏਡੀ ਜਲਦੀ ਆ ਗਏ ਦੋਨੇ ਜਣੇ, ਤੂੰ ਤੇ ਪ੍ਰਨੀਤ। ਫਤਿਹ ਰਹਿ ਗਿਆ ਵਿਚਾਰਾ।
ਮੈਂ ਤਾਂ ਰੋਜ਼ ਹੀ ਫਸਟ ਹੁੰਦੀ ਹਾਂ, ਪ੍ਰਨੀਤ ਅੱਜ ਆ ਗਿਆ, ਫਤਿਹ ਰਹਿ ਗਿਆ।
ਤੇ ਫਤਿਹ ਹੁਣ ਰੋਏਗਾ ਨਾ, ਉਹਨੇ ਕਹਿਣਾ ਤੁਸੀਂ ਆ ਗਏ। ਚਲੋ ਫਟਾਫਟ ਮੈਂ ਵੀਡੀਓ ਸ਼ੂਟ।
ਆ ਕੀ ਲੱਗੇ ਗੇਟ ਤੇ?
ਉਹਨਾਂ ਨੇ ਇਹ ਕਿੰਨੇ ਰੰਗ ਫੇਰਿਆ, ਹਾਏ ਇਹ ਫਤਿਹ ਦੇ ਕੰਮ ਨੇ, ਇਹ ਤਾਂ ਲੱਥਣਾ ਵੀ ਨਹੀਂ ਹੈਗਾ। ਦਮੂ ਅੱਜ ਮਿਸਤਰੀ ਨਹੀਂ ਆਏ ਹੈਗੇ ਪੇਂਟ ਵਾਲੇ, ਤੇ ਚੱਲ ਆਪਾਂ ਨੇ, ਮੈਂ ਅੰਦਰੋਂ ਤੇ ਕਰਤਾ, ਆਪਾਂ ਵੀਡੀਓ ਸ਼ੂਟ ਕਰ ਲਈਏ ਪਹਿਲਾਂ ਸੂਟਾਂ ਦੀਆਂ, ਠੀਕ ਹੈ। ਚਲੋ ਕੱਪੜੇ ਚੇਂਜ ਕਰੋ, ਨਹਾਓ ਧੋਵੋ,
ਉਹ ਮੈਨੂੰ ਦੋ ਖਾਣ ਨੂੰ ਦੋ।
ਰੋਟੀ ਖਾਓ, ਖਾਣ ਨੂੰ ਦਿੰਦੀ ਆ। ਹੁਣ ਧੁੱਪੇ ਕਰ ਸਟੈਂਡ ਨੂੰ ਯਾਰ।
ਲੜਕੀਆਂ ਫਿਰਦੀਆਂ ਪਿੱਛੇ ਜੱਟ ਦੀ।
ਆ ਵਾਈਫਾਈ ਦੇ ਕਿੱਥੇ ਲਾ ਕੇ ਗਏ ਨੇ ਦਮੂ? ਆ ਵਾਈਫਾਈ ਤੇ ਦੇ ਕਿੱਥੇ ਲਾਇਆ? ਹਜੇ ਬਾਹਰ ਟੈਂਪਰੇਰੀ ਲਾਇਆ ਕਿਉਂਕਿ ਇਹਦੀ ਤਾਰ ਉੱਤੇ ਆ, ਉਹ ਕਹਿੰਦੇ ਸਾਨੂੰ ਪਤਾ ਨਹੀਂ ਹੈਗਾ। ਆਹ ਲਾਇਆ
ਹਟ ਗਿਆ ਰਾਂ। ਆ ਦੇਖੀ।
ਤੇ ਉਹਨਾਂ ਨੇ ਚੈੱਕ ਕਰਨਾ ਸੀ, ਟੀਵੀ ਚੱਲਿਆ ਨਹੀਂ ਹੈਗਾ ਤੇ ਹੁਣ ਉਹਨੂੰ ਚੈੱਕ ਨਹੀਂ ਕੀਤਾ। ਉਹ ਕਹਿੰਦੇ ਅਸੀਂ ਉੱਥੇ ਲੈ ਜਾਂਦੇ ਹਾਂ ਤੇ ਉੱਥੇ ਚੈੱਕ ਕਰਕੇ ਫਿਰ ਫੋਨ ਤੇ ਨਹੀਂ, ਉਹਨਾਂ ਟੀਵੀ ਦੇ ਵਿੱਚ ਦੇਖਣਾ ਹੋਣਾ ਨਾ ਕੁਛ।
ਫੋਨ ਤੇ ਚਲਾ ਲੈਂਦੇ। ਤਾਂ
ਅਮਨ ਤੇ ਕਹਿੰਦੀ ਬਾਅਦ ਚ ਦਿਖਾਵਾਂਗੇ, ਮੈਂ ਚਲੋ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਤੇ ਅੱਜ ਮੈਂ ਰਾਮਟੈਕਸ ਪਸ਼ਮੀਨੇ ਦੇ ਉੱਪਰ ਸੂਟ ਰੈਡੀ ਕਰਵਾਇਆ ਹੈ, ਅੱਜ ਮੈਂ ਵੇਅਰ ਕੀਤਾ ਹੋਇਆ ਤੇ ਤੁਸੀਂ ਦੇਖ ਸਕਦੇ ਹੋ ਕਲਰ। ਤੇ ਲਓ ਜੀ, ਰਾਮਟੈਕਸ ਦਾ ਪਸ਼ਮੀਨਾ ਇਹ, ਤੇ ਇਹ ਮੈਂ ਆਪਣੀ ਚੋਇਸ ਦੇ ਕਲਰ ਪਸੰਦ ਕੀਤਾ ਸੀ, ਮੈਂ ਕਿਹਾ ਮੈਨੂੰ ਆਹੀ ਵਧੀਆ ਲੱਗਦਾ। ਇਹ ਕਲਰ ਮੇਰੇ ਕੋਲ ਹੈ ਵੀ ਨਹੀਂ ਸੀ। ਤੇ ਪੂਰਾ ਮੈਂ ਆਰੀ ਵਰਕ ਕਰਵਾਇਆ, ਸੈਂਟਰ ਪੈਨਲ ਬਣੇ ਹੋਏ ਨੇ ਤੇ ਨੈਕ ਦੇ ਉੱਪਰ ਡਿਜ਼ਾਈਨ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਨੈਕ ਤੇ ਡਿਜ਼ਾਈਨ ਕੀਤਾ ਗਿਆ। ਤੇ ਤੁਸੀਂ ਪੰਜਾਬੀ ਪਹਿਰਾਵੇ ਵਾਲਾ ਆਪਣਾ ਨੰਬਰ ਹੈਗਾ ਜੀ 9814790283, ਉੱਥੇ ਤੁਸੀਂ ਮੈਨੂੰ ਮੈਸੇਜ ਕਰਕੇ ਇਹਦਾ ਪ੍ਰਾਈਸ ਲੈ ਲਿਓ, ਠੀਕ ਹੈ ਜੀ। ਦੇਖੋ ਸੈਂਟਰ ਪੈਨਲ ਆ ਤੇ ਬੈਕ ਸਾਈਡ ਤੇ ਵੀ ਤੁਹਾਨੂੰ ਸੇਮ ਹੀ ਵਰਕ ਮਿਲੇਗਾ। ਤੇ ਇਹ ਮੈਂ ਜਿਹੜਾ ਰੈਡੀ ਕਰਵਾਇਆ ਜੀ ਲੂਜ਼ ਫਿਟਿੰਗ ਦੇ ਵਿੱਚ ਕਰਵਾਇਆ, ਮਤਲਬ ਬਿਲਕੁਲ ਟਾਈਟ ਫਿਟਿੰਗ 'ਚ ਨਹੀਂ ਕਰਵਾਇਆ, ਲੂਜ਼ ਫਿਟਿੰਗ 'ਚ ਕਰਵਾਇਆ। ਇਹਦੇ ਨਾਲ ਸਿੰਪਲ ਆਪਾਂ ਨੇ ਬਾਟਮ ਰੱਖੀ ਹੈ। ਇਹਦੇ ਨਾਲ ਜਿਹੜਾ ਆਪਾਂ ਦੁਪੱਟਾ ਰੈਡੀ ਕੀਤਾ ਜੀ, ਉਹ ਵੀ ਆਪਾਂ ਪਸ਼ਮੀਨੇ ਦਾ ਕੀਤਾ। ਅਗਰ ਤੁਸੀਂ ਸੇਮ ਕਲਰ ਤੇ ਬਣਵਾਉਣਾ ਚਾਹੁੰਦੇ ਹੋ, ਸੇਮ ਤੇ ਬਣਵਾ ਸਕਦੇ ਹੋ। ਅਗਰ ਤੁਸੀਂ ਕਲਰ ਹੋਰ ਤੁਹਾਡੀ ਚੋਇਸ ਹੈ, ਤੁਸੀਂ ਦੱਸ ਸਕਦੇ ਹੋ। ਸੇਮ ਵਰਕ ਕਰਵਾਉਣਾ ਕਰਵਾ ਸਕਦੇ ਹੋ। ਬਾਜੂ ਦੇ ਉੱਪਰ ਹੈਵੀ ਕੰਮ ਆਏਗਾ, ਠੀਕ ਹੈ ਜੀ, ਦੋਨਾਂ ਬਾਜੂ ਦੇ ਉੱਪਰ ਹੈਵੀ ਕੰਮ ਹੈ, ਸੈਂਟਰ ਪੈਨਲ, ਨੈਕ। ਤੇ ਤੁਸੀਂ ਐਵੇਂ ਦਾ ਬਣਵਾਉਣਾ ਚਾਹੁੰਦੇ ਹੋ, ਮੈਨੂੰ ਮੈਸੇਜ ਕਰ ਸਕਦੇ ਹੋ। ਲਓ ਜੀ, ਇਹਦੇ ਵਿੱਚ ਕਾਫੀ ਕਲਰ ਆਪਣੇ ਕੋਲ ਅਵੇਲੇਬਲ ਨੇ, ਤੁਸੀਂ ਮੇਰੇ ਕੋਲ ਚਾਰਟ ਮੰਗਵਾ ਕੇ ਆਪਣਾ ਆਰਡਰ ਦੇ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਜੀ ਇੰਸਟਾਗ੍ਰਾਮ ਤੇ ਆਪਣੀ ਇਹਦੀ ਰੀਲ ਹੈਗੀ, ਤੁਸੀਂ ਉੱਥੇ ਚੈੱਕ ਕਰਕੇ ਤੁਸੀਂ ਆਰਡਰ ਕਰ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਮੈਂ ਤੁਹਾਨੂੰ ਸੂਟ ਦਿਖਾਤਾ ਤੇ ਹੁਣ ਆਪਾਂ ਵਲੌਗ ਕੰਟੀਨਿਊ ਕਰਾਂਗੇ। ਹੁਣ ਆਪਾਂ ਵੀਡੀਓ ਸ਼ੂਟ ਕਰਨੀ ਆ ਸੂਟਾਂ ਦੀਆਂ। ਕਾਫੀ ਭੈਣਾਂ ਮੈਨੂੰ ਮੈਸੇਜ ਕਰੀ ਜਾ ਰਹੀਆਂ, ਦੀਦੀ ਵਧੀਆ ਤੁਸੀਂ ਕੱਲ ਵੀਡੀਓ ਪਾਈ, ਅਸੀਂ ਵੇਟ ਕਰਦੇ ਸੀ। ਤੇ ਆਪਾਂ ਹੁਣ ਵੀਡੀਓ ਸ਼ੂਟ ਕਰਦੇ ਹਾਂ। ਦਮਨ ਨੇ ਰੋਟੀ ਖਾ ਲਈ ਹੈ, ਬਸ ਆਪਾਂ ਨੂੰ ਹੋਣ ਲੱਗਿਆ ਕੰਮ ਸ਼ੁਰੂ ਕਰਨ ਲੱਗਿਆ ਆਪਣਾ, ਠੀਕ ਹੈ ਜੀ। ਚੱਲ ਦਮਨ, ਤੇ ਹੁਣ ਕੱਢ ਲੈ ਸਾਰੇ ਸਮਾਨ ਬਾਹਰ। ਉਹ ਡੰਮੀ ਦਾ ਡੰਡਾ ਜਿਹਾ ਨੀ ਲੱਭਿਆ, ਕਿੱਥੇ ਗਿਆ?
ਕੀ ਪਤਾ, ਉੱਥੇ ਪਿਆ ਹੋਣਾ ਸਟੋਰ ਰੂਮ 'ਚ।
ਕੰਘੀ ਕਰਕੇ ਨਾ ਮੇਰਾ ਸਿਰ ਜਾਲ ਚਿਪਕੂ ਚਿਪਕੂ ਜਿਹਾ ਹੋ ਜਾਂਦਾ, ਬੜਾ ਟਾਈਟ ਨਹੀਂ ਹੈਗਾ ਸੂਟ ਇਹ ਨਾ।
ਲਓ ਜੀ, ਇੱਧਰ ਆਪਾਂ ਸੂਟ ਪੈਕ ਕਰਤੇ ਨੇ। ਆਪਣੇ ਗੀਜ਼ਰ ਵਾਲੇ ਡੱਬੇ 'ਚ ਕੰਮ ਆ ਗਿਆ ਆਪਾਂ ਨੂੰ ਡੱਬਾ ਇਹ, ਤੇ ਇਹ 'ਚ 8 ਸੂਟ ਆ ਗਏ, 7 ਕਿ 8 ਆ ਗਏ ਨੇ ਸੂਟ ਇਹਦੇ 'ਚ। ਚਲੋ ਵਧੀਆ, ਇਹ ਪਿਆ ਸੀ ਸਾਫ ਸੁਥਰਾ ਹੀ, ਨਾਲੇ ਸਾਰੀ ਪੈਕਿੰਗ ਹੋ ਗਈ ਹੈ। ਲਓ ਜੀ, ਡੰਮੀ ਮਿਲ ਗਈ ਸਾਡੀ, ਤੇ ਕੱਲ੍ਹ ਇਹਦਾ ਡੰਡਾ ਜਿਹਾ ਗੁੰਮ ਹੋ ਗਿਆ ਸੀ ਤੇ ਅੱਜ ਆਪਾਂ ਨੇ ਫਿੱਟ ਕਰਤੀ। ਤੇ ਹੁਣ ਇਹਨਾਂ ਤੇ ਰੀਲਾਂ ਰੂਲਾਂ ਆਪਾਂ ਬਣਾਉਣੀਆਂ ਨੇ ਸੂਟਾਂ ਦੀਆਂ, ਤੇ ਬਸ ਕਰਦੇ ਆਪਾਂ ਕੰਟੀਨਿਊ ਕੰਮ। ਤੇ ਲਓ ਜੀ, ਆਪਾਂ ਨੇ ਤੁਹਾਨੂੰ ਆਪਣਾ ਸੂਟ ਦਿਖਾਤਾ ਤੇ ਇੱਧਰ ਨਵਾਂ ਸਟਾਕ ਵੀ ਆ ਚੁੱਕਿਆ। ਇਹਨਾਂ ਦੀ ਆਪਾਂ ਨੇ ਹਜੇ ਵੀਡੀਓ ਪਾਣੀ ਹੈ। ਇਹ ਆਏ ਨੇ ਪ੍ਰਿੰਟ, ਆਲ ਓਵਰ ਹੀ ਸੂਟ ਆਏ ਨੇ, ਪ੍ਰਿੰਟ ਬਹੁਤ ਪਿਆਰੇ ਨੇ। ਇਹ ਤੁਸੀਂ ਕੁੜਤਾ ਬਣਾਓ, ਇਹਦਾ ਕੁੜਤਾ ਸਟਾਈਲ ਬਣਾਓ, ਚਾਹੇ ਤੁਸੀਂ ਸੂਟ ਬਣਾਓ। ਪਸ਼ਮੀਨਾ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ, ਬਹੁਤ ਹੀ ਪਿਆਰਾ। ਤੇ ਰੇਟ ਵੀ ਇਹਦਾ ਕੁਝ ਜ਼ਿਆਦਾ ਨਹੀਂ ਹੈਗਾ, ਪ੍ਰਾਈਸ ਵੀ ਇਹਦਾ ਬਹੁਤ ਵਧੀਆ ਤੇ ਕਲਰ ਕਾਫੀ ਆਏ ਨੇ। ਮੈਂ ਬਾਕੀ ਤੁਹਾਨੂੰ ਜੀ ਇਹ ਪੰਜਾਬੀ ਪਹਿਰਾਵੇ ਤੇ ਦਿਖਾ ਦਾਂਗੀ। ਬਸ ਆਪਾਂ ਵੀਡੀਓ ਸ਼ੂਟ ਕਰਨੀ ਹੈ ਇਹਦੀ ਹੁਣ। ਤੇ ਜੇ ਤੁਸੀਂ ਮੇਰੇ ਨਾਲ ਦਾ ਬਣਾਉਣਾ ਚਾਹੁੰਦੇ ਹੋ, ਮੈਨੂੰ ਮੈਸੇਜ ਕਰ ਸਕਦੇ ਹੋ। ਜੇ ਤੁਸੀਂ ਇਹਨਾਂ ਚੋਂ ਕੁਝ ਬਾਏ ਕਰਨਾ ਤਾਂ ਮੈਨੂੰ ਮੈਸੇਜ ਕਰ ਸਕਦੇ ਹੋ। ਬਾਕੀ ਪੰਜਾਬੀ ਪਹਿਰਾਵੇ ਤੇ ਵੀਡੀਓ ਪੈ ਜਾਏਗੀ। ਤੇ ਬਾਕੀ ਦੇਖਦੇ ਹਾਂ ਜੀ, ਆਪਾਂ ਲਾਈਵ ਵੀ ਆਉਂਦੇ ਹਾਂ ਥੋੜ੍ਹੇ ਕੁ ਟਾਈਮ ਤੱਕ, ਆਪਾਂ ਲਾਈਵ ਦੇ ਵਿੱਚ ਵੀ ਤੁਹਾਨੂੰ ਦਿਖਾ ਦਾਂਗੇ। ਕਾਫੀ ਕਲਰ ਆਏ ਨੇ, ਕਾਫੀ ਪ੍ਰਿੰਟ ਆਏ ਨੇ। ਆਹ ਤਾਂ ਪ੍ਰਿੰਟ ਸੇਮ ਹੀ ਨੇ, ਵਾਈਨ ਕਲਰ ਹੈ, ਫਰੋਜੀ ਕਲਰ ਹੈ, ਕਾਫੀ ਕਲਰ ਨੇ, ਬਹੁਤ ਸੋਹਣੇ ਕਲਰ ਨੇ। ਕੁਛ ਆ ਯੈਲੋ ਕਲਰ ਹੈ ਤੇ ਯੈਲੋ ਮਸਟਰਡ ਜਿਹਾ ਕਲਰ ਹੈ, ਹਨਾ। ਤੇ ਬਸ ਹੁਣ ਆਪਾਂ ਇਹਨਾਂ ਦੀ ਕਰਨੇ ਆ ਜੀ, ਦੇਖਦੇ ਹਾਂ, ਪਹਿਲਾਂ ਲਾਈਵ ਹੀ ਆਉਂਦੇ ਹਾਂ, ਬਾਕੀ ਫਿਰ ਚੀਜ਼ਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਆਹ ਦੇਖੋ, ਆਹ ਕਿੰਨਾ ਸੋਹਣਾ ਪ੍ਰਿੰਟ ਆ, ਬਹੁਤ ਪਿਆਰਾ ਪ੍ਰਿੰਟ ਆ। ਇੱਕ ਆ ਆਫ ਵਾਈਟ, ਜਿਹੜੀਆਂ ਭੈਣਾਂ ਮੇਰੀਆਂ ਆਫ ਵਾਈਟ ਮੰਗਦੀਆਂ ਹਨ, ਆਫ ਵਾਈਟ ਵੀ ਲੈ ਲਿਓ, ਠੀਕ ਹੈ ਜੀ। ਤੇ ਪੰਜਾਬੀ ਪਹਿਰਾਵੇ ਨੂੰ ਆਪਣੇ ਨੂੰ ਫੋਲੋ ਕਰ ਲਿਓ ਜ਼ਰੂਰ, ਉੱਥੇ ਤੁਹਾਨੂੰ ਮੇਰੇ ਸੂਟ ਦੀਆਂ ਰੀਲਸ ਵਗੈਰਾ ਦੇਖਣ ਨੂੰ ਮਿਲ ਜਾਣਗੀਆਂ। ਲਓ ਜੀ, ਫਰੋਜੀ ਕਲਰ, ਬਾਕੀ ਕਾਫੀ ਕਲਰ ਨੇ ਹੋਰ ਵੀ, ਉਹ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾਉਂਗੀ, ਠੀਕ ਹੈ ਜੀ। ਨੇ ਸਟਿਚ ਕੀਤੇ ਸੂਟ ਪਾਈ ਸੀ ਪੰਜਾਬੀ ਪਹਿਰਾਵੇ ਤੇ ਵੀਡੀਓ ਪਾਈ ਸੀ, ਤੁਹਾਨੂੰ ਮੈਂ ਦੱਸਿਆ ਸੀ ਨਾ ਕਿ ਇਹਦੇ ਨਾਲ ਦਾ ਸਟਾਕ ਆ ਚੁੱਕਿਆ। ਤੇ ਇੱਕ ਕਲਰ ਆ ਆਇਆ ਹੋਇਆ, ਉਹ ਬਲੈਕ 'ਚ ਹੀ ਆਪਾਂ ਰੈਡੀ ਕੀਤਾ। ਇੱਕ ਇਹ ਆਇਆ ਕਲਰ, ਤਾਂ ਮੈਂ ਤੁਹਾਨੂੰ ਚੈੱਕ ਕਰਵਾ ਦੇਣੀ। ਇੱਕ ਆਹ ਕਲਰ ਆਇਆ, ਬਾਕੀ ਤੁਸੀਂ ਫੁੱਲ ਵੀਡੀਓ ਉੱਥੇ ਦੇਖ ਲਿਓ। ਬਸ ਮੈਂ ਹੁਣ ਬਣਾਉਣੀ ਆ ਵੀਡੀਓ, ਥੋੜ੍ਹਾ ਚਿਰ ਵੇਟ ਕਰਨਾ ਪੈਣਾ। ਆਹ ਬੋਟਲ ਗ੍ਰੀਨ ਜਿਹਾ ਕਲਰ ਹੈ, ਮਹਿੰਦੀ ਜਿਹਾ ਕਲਰ ਹੈ, ਇਹ ਬਲੈਕ ਵਰਗਾ ਹੀ ਲੱਗਦਾ। ਤੇ ਆਹ ਜਿਹੜਾ ਇਹ ਆਪਣਾ ਬਲੈਕ ਹੈ, ਜਿਹੜੀ ਤੁਸੀਂ ਵੀਡੀਓ ਦੇਖੀ ਸੀ। ਇਹ ਵੀ ਦੌੜ ਦੁਪੱਟਾ ਹੀ ਸੂਟ ਆਏ ਨੇ। ਅਗਰ ਤੁਸੀਂ ਮੇਰੇ ਕੋਲ ਲੈਣਾ ਚਾਹੁੰਦੇ ਹੋ ਤਾਂ ਮੈਨੂੰ WhatsApp 'ਤੇ ਮੈਸੇਜ ਕਰ ਦਿਓ। WhatsApp number ਆਪਣਾ ਉਹੀ ਹੈ ਬੁਟੀਕ ਵਾਲਾ, 9814790283, ਠੀਕ ਹੈ ਜੀ। ਬਾਕੀ ਵੈਲਵਟ ਦੇ ਆਏ ਹੋਏ ਨੇ, ਉਹ ਵੀ ਤੁਹਾਨੂੰ ਪ੍ਰੋਪਰ ਆਪਾਂ ਵੀਡੀਓ ਬਣਾ ਕੇ ਦੇਵਾਂਗੇ। ਤੇ ਆਪਾਂ ਲਾਈਵ ਵੀ ਆਉਣਾ, ਬਸ ਥੋੜ੍ਹਾ ਜਿਹਾ ਟਾਈਮ ਕੱਢਣੇ ਆ ਹੁਣ ਤੇ ਲਾਈਵ ਹੁੰਨੇ ਆ। ਬਸ ਤੁਹਾਨੂੰ ਪਤਾ ਨਵੇਂ ਘਰ ਕਰਕੇ ਕਾਫੀ ਕੰਮ ਨੇ ਤੇ ਸਾਰਾ ਸਟਾਕ ਆਇਆ ਪਿਆ। ਬਸ ਆਪਾਂ ਹੁਣ ਹੁੰਨੇ ਆ ਕੰਟੀਨਿਊ। ਤੇ ਆਹ ਸਿਰਫ ਇਹਦੇ 'ਚ 4 ਹੀ ਆਪਣੇ ਕੋਲ ਕਲਰ ਆਏ ਨੇ, ਜ਼ਿਆਦਾ ਕਲਰ ਨਹੀਂ ਆਏ। ਕੌਣ ਹੈ ਬਾਹਰ ਦੇਖਿਓ ਮਾੜਾ ਜਿਹਾ, ਉਹ ਡਿੱਗ ਗਿਆ ਹੋਣਾ ਡੱਬਾ, ਮੈਂ ਆਈ ਹਾਂ, ਡੱਬਾ ਡਿੱਗ ਗਿਆ ਹੋਣਾ। ਆਈ ਮੈਂ, 2, 3 ਤੇ ਆ 4 ਕਲਰ ਨੇ, ਠੀਕ ਹੈ ਜੀ। ਮੈਚਿੰਗ ਸੂਟ ਨੇ ਇਹ। ਜੇ ਤੁਸੀਂ ਦੁਪੱਟਾ ਲੈਣਾ ਹੋਇਆ ਤਾਂ ਮੈਨੂੰ ਦੱਸ ਦਿਓ ਇਹਦੇ ਨਾਲ। ਤੇ ਇੱਧਰ ਆਪਾਂ ਨਾਲ ਹੀ ਟਰੈਕਿੰਗ ਵਾਲੇ ਪੇਪਰ ਵੀ ਮੰਗਵਾਏ ਨੇ, ਟਰੈਕਿੰਗ ਕੱਢਣੀ ਪੈਂਦੀ ਹੈ। ਤੇ ਚਲੋ ਜੀ, ਮਿਲਦੇ ਹਾਂ। ਇੱਧਰ ਆਪਾਂ ਪ੍ਰਿੰਟਰ ਪ੍ਰਿੰਟਰ ਸਾਰਾ ਕੁਝ ਰੱਖ ਲਿਆ ਤੇ ਇਹਦੀ ਸੈਟਿੰਗ ਕਰਦੇ ਹਾਂ, ਕਿਉਂਕਿ ਜਦੋਂ ਵੀ ਆਪਣੇ ਐਡਰੈਸ ਕੱਢਣੇ ਹੁੰਦੇ ਨੇ ਤੇ ਫਿਰ ਔਖਾ ਲੱਗਦਾ।
ਕਿਉਂਕਿ ਹੁਣ ਮੈਂ ਹਜੇ ਹੋਰ ਬਹੁਤ ਸਾਰੇ ਕੰਮ ਕਰਨੇ ਨੇ, ਉਹ ਕਰ ਲਾਂ ਪਹਿਲਾਂ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਤੇ ਆਹ ਦੇਖੋ, ਆਹ ਨਾ ਜਿਹੜੇ ਮੈਂ ਮਾਲੀ ਕੋਲ ਬੂਟੇ ਲਵਾਏ ਸੀ, ਇੱਕ ਤਾਂ ਮੈਂ ਇੱਥੇ ਰੱਖਤਾ, ਇਹ ਕਹਿੰਦਾ ਇੰਡੋਰ ਹੈ, ਤੇ ਇੱਕ ਮੈਂ ਇੱਥੇ ਰੱਖਤਾ। ਤੇ ਇਹ ਥੋੜ੍ਹਾ ਜਿਹਾ ਪੱਤਾ ਨਾ ਯੈਲੋ ਜਿਹਾ ਹੋ ਗਿਆ, ਪਤਾ ਨਹੀਂ ਕਿਉਂ, ਉਹਨੂੰ ਮਾਲੀ ਨੂੰ ਪੁੱਛਾਂਗੇ। ਤੇ ਆਹ ਮੈਂ ਇੱਥੇ ਰੱਖਿਆ ਤੇ ਇਹ ਤਾਂ ਹਜੇ ਤੱਕ ਠੀਕ ਹੈ, ਬਾਕੀ ਉਹਨੂੰ ਫੋਨ ਕਰਕੇ ਪੁੱਛਾਂਗੇ ਕਿ ਇਹਨੂੰ ਪਾਣੀ ਕਿੰਨੇ ਦਿਨਾਂ ਬਾਅਦ ਪਾਉਣਾ। ਵੈਸੇ ਤਾਂ ਕਹਿੰਦਾ ਜਦੋਂ ਸੁੱਕੇਗਾ ਉਦੋਂ ਇਹਨੂੰ ਫੁੱਲ ਭਰ ਦਿਆ ਕਰੋ, ਜ਼ਿਆਦਾ ਪਾਣੀ ਨਾ ਪਾਇਆ ਕਰੋ। ਅੱਜ ਗੱਡੀ ਧਵਾ ਲਿਆਂਦੀ ਫਿਰ, ਹੈਂ? ਲਓ ਜੀ, ਅਵਤਾਰ ਆ ਗਏ ਨੇ। ਮੈਂ ਕਿਹਾ ਸੀ ਮੈਂ ਧਵਾ, ਉਹ ਚਮਕਦੀ ਮੈਂ ਦੂਰੋਂ ਦੇਖੀ ਉੱਥੋਂ ਰਸੋਈ 'ਚ, ਮੈਂ ਵੀ ਲੱਗਾ ਮੈਂ ਗੱਡੀ ਕਿਹਦੀ ਲੈ ਕੇ ਆਇਓ, ਬਹੁਤ ਦਿਨਾਂ ਬਾਅਦ ਵਿਚਾਰੀ ਧੋਤੀ ਤਾਂ ਹੀ ਲੱਗਣ ਡਈ।
ਚਮਕ ਰਹੀ ਹੈ। ਆਹ ਰਸੋਈ ਚ ਰੱਖ ਲਿਆਂਦੀ ਸੀ ਨਾ।
ਉਹ ਜਿਹੜਾ ਸਕ੍ਰੈਚ ਪਿਆ ਸੈੱਟ ਕਰਾਇਆ ਕਿ ਨਹੀਂ?
ਉਹ ਨਹੀਂ ਕਰਾਇਆ।
ਉਹ ਨਾ ਕਰਾਇਓ ਚੰਗਾ,
ਉਹ ਟਾਈਮ ਹੀ ਲੱਗਦਾ ਯਾਰ, 11-12 ਵਜੇ ਤਾਂ ਆਫਿਸ ਪਹੁੰਚਦੇ ਆ, ਉਸ ਤੋਂ ਬਾਅਦ ਉਹਨਾਂ ਦਾ ਪ੍ਰੈਸ਼ਰ।
ਕਰਾਓ ਪਰੇ ਕੰਮ ਨਿਬੇੜੋ। ਚਲੋ ਜੀ, ਵਿਹੜਾ ਵੂੜਾ ਆਪਾਂ ਸਾਫ਼ ਕਰਤਾ ਸੀ ਥੋੜ੍ਹਾ ਬਹੁਤਾ, ਥੋੜ੍ਹਾ ਬਹੁਤਾ ਰਹਿੰਦਾ, ਦਾਗ ਪਏ ਨੇ। ਤੇ ਗੱਡੀ ਅੱਜ ਆਪਣੀ ਧੁੱਪ ਕੇ ਆ ਗਈ, ਬਹੁਤ ਦਿਨਾਂ ਤੋਂ ਗੰਦੀ ਸੀ।
ਹੈਲੋ।
ਪਿੱਛੇ ਸਕੂਟਰੀ ਨੂੰ ਵੱਜਣੀ ਜੇ ਬਾਰੀ।
ਹਾਂਜੀ ਹਾਂਜੀ, ਕਿੰਨੇ ਲੌਗਇਨ ਹੋਣਗੇ ਤੁਹਾਡੇ?
ਤੇ ਅੰਦਰ ਫਤਿਹ, ਪਰਨੀਤ, ਦਮੂ ਸਾਰੇ ਜਾਣੇ ਲੱਗੇ ਪਏ ਨੇ। ਤੇ ਇੱਧਰ ਦਮਨ ਸੂਟਾਂ ਦੀ ਵੀਡੀਓ ਸ਼ੂਟ ਕਰ ਰਹੀ ਹੈ, ਦਮਨ ਲੱਗੀ ਪਈ ਹੈ। ਫਤਿਹ ਕੀ ਲੈਣਾ ਹੈ?
ਕਿੱਧਰੋਂ ਕੱਢ ਰਿਹਾ ਹੀਟਰ ਨੂੰ?
ਹੀਟਰ? ਹੀਟਰ ਟੇਬਲ ਲੈ ਜਾਓ, ਟੇਬਲ ਤੇ ਰੱਖ ਲਓ। ਟੇਬਲ ਕਿੱਥੇ ਆ? ਨਹੀਂ ਨਹੀਂ, ਬਲੈਕ ਟੇਬਲ ਨਹੀਂ, ਨਾਲ ਵਾਲੇ ਤੇ ਨਹੀਂ, ਇਹਦਾ ਸੇਕਾ ਪੈਂਦਾ ਫਿਰ ਪਲਾਈ ਤੇ। ਟੇਬਲ ਪਲਾਸਟਿਕ ਦਾ ਲੈ ਲਓ। ਕਿੱਥੇ ਆ ਪਲਾਸਟਿਕ ਦਾ ਬਲੈਕ ਟੇਬਲ ਕਿੱਥੇ ਆ?
ਕਿੱਥੇ ਆ?
ਇਧਰ ਆ, ਮੈਂ ਪੁੱਤਰੀ ਦਵਾਂ। ਹਾਂ, ਸਟੂਲ, ਸਟੂਲ ਉਹ ਲਿਆ, ਉੱਤੇ ਨਹੀਂ ਰੱਖਣਾ, ਸਟੂਲ ਲਿਆ। ਆ ਸੀ, ਆ ਪਿਆ, ਆ ਦੇਖ ਆ ਪਿਆ।
ਆ ਕੀ ਆ?
ਇੱਥੇ ਵੀ ਹੀਟਰ ਤੇ ਰੱਖੋ, ਠੰਡ ਲੱਗਣ ਡਈ ਹੈ ਬਹੁਤ। ਲਓ ਜੀ, ਦਮਨ ਸਾਡੀ ਵੀਡੀਓ ਸ਼ੂਟ ਕਰਨ ਡਈ ਮੇਰਾ ਪੁੱਤ। ਤੇ ਇੱਧਰ ਆਪਾਂ ਕਾਟਨ ਦੇ ਸੂਟ ਰੈਡੀ ਕੀਤੇ, ਇਹਨਾਂ ਦੀ ਵੀਡੀਓ ਪਾਈ ਹੋਈ ਹੈ, ਤੁਸੀਂ ਪੰਜਾਬੀ ਪਹਿਰਾਵੇ ਚੈੱਕ ਕਰ ਲਿਓ, ਠੀਕ ਹੈ ਜੀ। ਕਿੰਨੀ ਕੁ ਰਹਿ ਗਈ ਦਮਨ?
ਹੂੰ ਇਹਨਾਂ ਨੇ ਮਾੜੀ ਮਾੜੀ ਤਾਂ।
ਕਿੰਨੀ ਕੁ ਰਹਿ ਗਈ? ਤੇ ਲਓ ਜੀ, ਅੱਜ ਮੈਂ ਸਵੇਰ ਦੀ ਕੰਮ ਲੱਗੀ ਹਾਂ, 8:30 ਦਾ ਟਾਈਮ ਹੋ ਗਿਆ ਤੇ ਆਪਾਂ ਹੁਣ ਮਾਵਾਂ ਧੀਆਂ ਵਿਹਲੀਆਂ ਹੋਈਆਂ। ਹੁਣ ਮੈਂ ਦਾਲ ਧਰੀ, ਇੱਕ ਪਾਸੇ ਚੌਲ ਧਰੇ ਨੇ ਤੇ ਹੁਣ ਰੋਟੀ ਖਾਵਾਂਗੇ। ਅਵਤਾਰ ਆਏ, ਉਹਨਾਂ ਨੂੰ ਬਣਾ ਕੇ ਦੇਣੀ ਹਜੇ, ਬਾਕੀ ਹੌਲੀ ਹੌਲੀ ਸੈਟਿੰਗ ਕਰੀ ਜਾਵਾਂਗੇ ਸਾਰੀ। ਲੈ ਆਹ ਸਾਡਾ ਰਸੋਈ ਦਾ ਕਬੜ ਆ ਮੇਨ, ਹਜੇ ਸਹੀ ਆਹ ਕਬੜ ਬਣਾ ਰੱਖਿਆ, ਜਿੰਨਾ ਚਿਰ ਬਣਦੇ ਨਹੀਂ ਅਸੀਂ ਇਹਨੂੰ ਹੀ ਵਰਤਾਂਗੇ ਹੈਵਲ ਨੂੰ। ਹਾਏ ਓਏ, ਉਹ ਸਬਜ਼ੀਆਂ ਲਿਆਉਂਦੇ ਜਿਹੜੀਆਂ ਮੈਨੂੰ ਜਮਾਂ ਨਹੀਂ ਪਸੰਦ, ਜਮਾਂ ਨਹੀਂ।
ਕੋਈ ਗੱਲ ਨਹੀਂ, ਤੁਸੀਂ ਨਾ ਖਾਇਓ, ਮੈਂ ਖਾ ਲੂੰਗਾ ਉਹ ਚੀਜ਼ਾਂ। ਜਿਹੜੀ ਪੱਤਾ ਗੋਭੀ ਇਹਨਾਂ ਨੂੰ ਪਸੰਦ ਨਹੀਂ ਹੈ, ਕੋਈ ਗੱਲ ਨਹੀਂ, ਸਾਨੂੰ ਪਸੰਦ ਹੈ ਤੇ ਮੇਰੇ ਬੱਚੇ ਨੂੰ ਪਸੰਦ ਹੈ, ਉਹ ਖਾ ਲੂੰਗਾ।
ਪੱਤਾ ਗੋਭੀ ਮੈਨੂੰ ਜਮਾਂ ਨਹੀਂ ਪਸੰਦ।
ਮੈਨੂੰ ਪਸੰਦ ਹੈ।
ਪਸੰਦ ਹੈ ਨਾ?
ਬਣਾਓਗੇ ਵੀ ਤੁਸੀਂ ਦੋਨੇ ਜਾਣੇ, ਤੁਸੀਂ ਦੋਨੇ ਜਾਣੇ ਬਣਾਓਗੇ?
ਕੋਈ ਬਣਾ ਦਾਂਗਾ, ਕੀ ਹੈ।
ਹਾਂ, ਫਿਰ ਮੈਂ ਖਾ ਲੂੰਗੀ, ਪਰ ਮੈਂ ਆਪ ਨਹੀਂ ਬਣਾਣੀ ਹੈਗੀ।
ਪਾਪਾ ਆਓ ਤਾਂ
ਹੈਂ? ਪ੍ਰਾਹੁਣੇ ਆਏ ਬੈਠੇ ਨੇ ਅੰਦਰ, ਪ੍ਰਾਹੁਣੇ ਨੂੰ ਮਿਲ ਲਓ।
ਪੁਰਾਣੀ ਯਾਰ ਬੜੀ ਘੈਂਟ ਨੇ ਯਾਰ।
ਪ੍ਰਾਹੁਣੇ ਤਾਂ ਦੇਖੋ ਹੀਟਰ ਹੂਟਰ ਲਾ ਕੇ ਪੈ ਗਏ।
ਪਾਪਾ ਇਸ ਹੋ ਗਿਆ। ਮੈਨੂੰ ਪਤਾ ਇਹ ਇਹਨੇ ਮਿੱਠੀ ਦਿੰਦੀ ਤਾਂ ਸੌਂ ਗਿਆ ਇਹ।
ਹਾਂ,
ਮੈਨੂੰ ਸੁੱਤੇ ਸੁੱਤੇ ਦੀ ਮੈਂ ਮਿੱਠੀ ਲੈ ਲੂੰਗਾ, ਦੇਖਿਓ।
ਇਹ ਮੇਰਾ ਸ਼ੇਰ ਹੈ ਜੀ, ਸ਼ੇਰ ਹੈ ਇਹ।
ਇੱਧਰ ਆਇਆ ਸੀ ਸ਼ੇਰ ਕੱਢ ਤੁਹਾਡਾ।
ਜਦੋਂ ਕੋਈ ਮੁਸੀਬਤ ਆ ਜਾਂਦੀ ਫਿਰ ਇਹ ਗਿੱਦੜ ਬਣ ਜਾਂਦਾ ਇਹ। ਜਦੋਂ ਸੋਹਣਾ ਸੋਹਣਾ ਆ ਗਿਆ ਫਿਰ ਗਿੱਦੜ ਬਣ ਜਾਂਦਾ, ਗਿੱਦੜ ਬਣ ਜਾਂਦਾ ਨਾ। ਹਾਂ,
ਤੇ ਅੱਜ ਨਾ ਮੈਂ ਘਰ ਤੋਂ ਸਬਜ਼ੀਆਂ ਮੰਗਾਈਆਂ, ਮੈਂ ਕਿਹਾ ਸਬਜ਼ੀਆਂ ਲੈ ਕੇ ਆਇਓ ਤੇ ਆਪਾਂ ਖਾਣਾ ਖੁਣਾ ਬਣਾਵਾਂਗੇ। ਤੇ ਘਰ ਸਬਜ਼ੀਆਂ ਦੇ ਵਿੱਚ ਲਿਆਏ ਨੇ। ਆਹ ਮਸ਼ਰੂਮ ਤਾਂ ਮੇਰੇ ਫੇਵਰੇਟ ਆ, ਵੈਰੀ ਗੁੱਡ, ਇਹ ਲਿਆਏ ਤੁਸੀਂ, ਬਹੁਤ ਵਧੀਆ ਕੀਤਾ, thank you.
ਸਾਰਾ ਕੁਝ ਵਧੀਆ ਕਰਦੇ ਹਾਂ ਅਸੀਂ, ਬਸ ਕੋਈ ਸਮਝੇ ਤਾਂ।
ਹਾਂ, ਮੈਂ ਕਾਹਨੂੰ ਸਮਝਦੀ ਆ ਤੁਹਾਨੂੰ, ਲੋਕੀ ਸਮਝਦੇ ਨੇ। ਹੈ ਲਓ ਜੀ, ਪੱਤਾ ਗੋਭੀ, ਮਸ਼ਰੂਮ। ਤੇ ਹੁਣ ਬਣਾਉਣ ਦਾ ਟਾਈਮ ਲੱਗੇਗਾ ਤਾਂ ਸਵੇਰ ਦੇ ਲੱਗਿਆ ਮੇਰੇ ਅੰਗੂਠੇ ਨੂੰ ਉਹ ਹੋ ਗਿਆ, ਸੋਜ ਆ ਗਈ ਸਾਰੀ, ਉਹ ਵਲ ਜਿਹਾ ਪੈ ਗਿਆ ਤੇ ਉਹ ਸਿੱਧਾ ਐ ਨਹੀਂ ਹੁੰਦਾ, ਇਹਦਾ ਦਰਦ ਕਰਦਾ,
ਮਾਸ ਨਾ ਫਟ ਗਿਆ ਹੋਵੇ।
ਪਤਾ ਨਹੀਂ, ਬਹੁਤ ਬੁਰਾ ਹਾਲ। ਧਨੀਆ ਲਿਆਂਦਾ, ਧਨੀਆ ਤਾਂ ਬਹੁਤ ਪਿਆ ਸੀ ਯਾਰ।
ਕੋਈ ਗੱਲ ਨੀ, ਧਨੀਏ ਦੀ ਸਬਜ਼ੀ ਬਣਾ ਕੇ ਖਾ ਲਾਂਗੇ,
ਧਨੀਏ ਦੀ ਕਿਹੜੀ ਸਬਜ਼ੀ ਬਣਦੀ ਆ?
ਹਰੇ ਰੰਗ ਦੀ ਸਬਜ਼ੀ ਬਣਾਵਾਂਗੇ।
ਤੁਸੀਂ ਕਹਿੰਦੇ ਮੂਲੀਆਂ ਫਰੈਸ਼ ਨੇ, ਫਰੈਸ਼ ਨੇ।
ਪਰ ਜੋ ਹੈਗੇ ਸੀ ਆਹੀ ਨੇ।
ਇਹਨਾਂ ਨੂੰ ਧੋਵੋ ਮੂਲੀਆਂ ਤੇ ਮੈਂ ਦਿਖਾਉਂਦੀ ਹਾਂ ਤੁਹਾਨੂੰ। ਆਪਾਂ ਨਾਲ ਦੀ ਨਾਲ ਇਹਨੂੰ ਨਾ ਸ਼ੁਰੂ ਤੋਂ ਸਿੱਟੀ ਜਾਂਦੇ ਹਾਂ। ਤੇ
ਇੱਕੋ ਤਿੰਨ ਲੇਅਰ ਵਾਲਾ ਕਿੱਥੇ ਗਿਆ? ਉਹਦੇ ਸਾਰੀ ਸਬਜ਼ੀਆਂ, ਆਲੂ ਪਿਆਜ਼ ਉੱਤੇ ਰੱਖ ਦੇਣੇ ਸੀ।
ਆਹ ਵੇਖੋ, ਆਹ ਪਿਆ, ਉਹ ਪਿਆ।
ਇਹ ਨਹੀਂ, ਇੱਕ ਉਹ ਸੀਗਾ, ਹਾਂ, ਇੱਕ ਹੋਰ ਪਿਆ ਸੀ ਉੱਥੇ।
ਆਹ ਹਰੀਆਂ ਮਿਰਚਾਂ ਤਲ ਕੇ, ਵੈਰੀ ਗੁੱਡ।
ਹਾਂ,
ਆਹ ਹਰੀਆਂ ਮਿਰਚਾਂ ਨਾ ਬੇਸਨ ਚ ਤਲ ਕੇ ਬਣਾ ਲਈਏ, ਬਹੁਤ ਵਧੀਆ ਬਣਦੀਆਂ, ਬਹੁਤ ਟੇਸਟੀ, ਰੋਟੀ ਨਾਲ ਸਵਾਦ ਲੱਗਦੀਆਂ।
ਥੋੜ੍ਹੀ ਥੋੜ੍ਹੀ ਰੋਟੀ ਲਾਈ ਨਾਲ ਦਾਲ ਖਾਈ ਜਾਵੇ, ਸਹੀ ਰਹਿੰਦਾ ਫਿਰ।
ਹਰੇ ਮਟਰ, ਅਦਰਕ ਤੇ ਆਲੂ ਲਿਆਂਦੇ, ਵੈਰੀ ਗੁੱਡ। ਤੇ ਹੋਰ ਕੀ ਲੈ ਕੇ ਆਇਓ ਦੇਖੀ, ਫਰੂਟ ਕੀ? ਅਮਰੂਦ ਲਿਆਂਦੇ, ਅਮਰੂਦ ਮੰਗਵਾਉਣੇ
ਅਮਰੂਦ ਨਹੀਂ ਲੈਂਦੇ,
ਮੰਮਾ ਨੇ ਫੈਸ਼ਨ ਕੀ ਬਣਾਇਆ, ਸੂਟ ਉੱਤੋਂ ਕੋਟੀ।
ਸੀਗੇ। ਉਹ ਮੈਨੂੰ ਠੰਡ ਲੱਗੀ
ਉਹ ਪਾਲੇ ਤੋਂ ਬਚਣਾ ਚਾਹੀਦਾ ਪੁੱਤ।
ਉਹ ਤਾਂ ਆ ਬਹੁਤ ਨਿੱਘੀ ਹੈ, ਮਾਸੀ ਨੇ ਕਹੀ ਨਾ ਜਰਮਨੀ ਤੋਂ ਬਹੁਤ ਨਿੱਘੀ, ਮੈਂ ਤਾਂ ਪਾਲੀ। ਤੇ ਅੱਜ ਮੈਂ ਨਵਾਂ ਸੂਟ ਪਾਇਆ, ਤੁਸੀਂ ਵੀਡੀਓ ਦੇ ਵਿੱਚ ਦੇਖਿਆ ਸੀ।
ਇਹ ਪਾਲਾ ਤਾਂ ਨੀ ਲੱਗਦਾ?
ਨਹੀਂ, ਪਾਲਾ ਨੀ ਲੱਗਦਾ, ਠੰਡ ਲੱਗਦੀ ਏ।
ਜਾਣ ਕੇ ਬੋਲਦੇ ਨੇ ਪਾਪਾ।
ਮੇਰੀ ਦਾਦੀ ਕਹਿੰਦੀ ਹੁੰਦੀ ਸੀ, ਹਾਏ ਪਾਲਾ ਬੜਾ ਹੋ ਗਿਆ ਜੀ। ਚਲੋ ਜੀ, ਸਬਜ਼ੀਆਂ ਆਪਾਂ ਨੇ ਲਿਆਂਦੀਆਂ, ਪਰ ਅੱਜ ਕੱਲ੍ਹ ਭੁੱਲਦੇ ਜਾ ਰਹੇ ਨੇ।
ਇਹ ਪੰਜਾਬੀ ਦੇ ਸ਼ਬਦ ਨੇ, ਹੋਰ ਕੀ ਹੈ ਇਹ ਪਾਲਾ।
ਤੁਸੀਂ ਬਹੁਤ ਬਜ਼ੁਰਗ ਹੋ, 80 ਸਾਲਾਂ ਦੇ, ਤੇ ਤੁਸੀਂ ਇਹ ਵਰਡ ਬੋਲਦੇ ਹੋ ਤੇ ਸਾਨੂੰ ਬਹੁਤ ਵਧੀਆ ਲੱਗਦਾ। ਲੋ ਗਾਇਸ, ਤੇ ਆਪਾਂ ਸਬਜ਼ੀਆਂ ਸੁਬਜ਼ੀਆਂ ਇੱਧਰ ਲਿਆਂਦੇ ਨੇ, ਐਪਲ, ਧਨੀਆ, ਧਨੀਆ ਚਟਨੀ। ਅੱਛਾ, ਪਨੀਰ ਵੀ ਲਿਆਂਦਾ, ਵੈਰੀ ਗੁੱਡ। ਇਹ ਤਰ੍ਹਾਂ ਦੋ ਪਨੀਰ ਕੈਂਸਲ, ਦਾਲ ਚੌਲ ਆ, ਸਵੇਰੇ ਬਣਾਵਾਂਗੇ ਕਿਉਂਕਿ ਲੇਟ ਹੋ ਜਾਣਾ ਸੀ ਆਪਾਂ ਨੇ।
ਓਕੇ ਸਰ।
ਤੇ ਚਲੋ ਗਾਇਸ, ਮੈਂ ਲਾ ਲਾਂ ਦਾਲ ਨੂੰ ਤੜਕਾ। ਤੇ ਆਪਾਂ ਲੈ ਕੇ ਆਏ ਸੀ ਜੀ ਟਰਾਈ ਪਲਾਈ ਦੀ ਕੜਾਈ ਲੈ ਕੇ ਆਏ। ਦਮਨ ਜਦੋਂ ਵਲੌਗ ਬਣਾਉਂਦੀ ਤਾਂ ਮੈਨੂੰ ਛਿੱਕਾਂ ਆ ਜਾਂਦੀਆਂ ਨੇ, ਮੈਂ ਉਹੀ ਕਿਹਾ ਨਾ।
ਫਰਿੱਜ ਤਾਂ ਬੰਦ ਕਰ ਦੋ ਯਾਰ, ਮੇਰੀ ਕੀ ਗਲਤੀ ਹੁਣ?
ਤੇ ਆਪਾਂ ਟਰਾਈ ਪਲਾਈ ਦੀ ਕੜਾਈ ਲਿਆਏ ਸੀ ਜਿੱਦਣ ਆਪਣੇ ਘਰੇ ਗ੍ਰਹਿ ਪ੍ਰਵੇਸ਼ ਸੀ, ਇਹਦੇ 'ਚ ਆਪਾਂ ਨੇ ਪ੍ਰਸ਼ਾਦ ਬਣਾਇਆ ਸੀ। ਤੇ ਅੱਜ ਇਹ 'ਚ ਆਪਾਂ ਤੜਕਾ ਲਾਵਾਂਗੇ। ਬਹੁਤ ਵਧੀਆ ਚੀਜ਼ ਹੈ, ਇਹ 'ਚ ਥੱਲੇ ਨਹੀਂ ਲੱਗਦੀ ਹੈਗੀ। ਬਾਕੀ ਕੋਈ ਮੈਂ ਇਹਦੀ ਐਡ ਨਹੀਂ ਕਰ ਰਹੀ, ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੈਂ ਯੂਜ਼ ਕਰਦੀ ਪਈ ਹਾਂ ਤੇ ਬਹੁਤ ਵਧੀਆ ਚੀਜ਼ ਹੈ ਇਹ। ਤੇ ਆਪਾਂ ਲਾਈਏ ਤੜਕਾ। ਤੜਕਾ ਆਪਾਂ ਲਾਉਣਾ ਸਰੋਂ ਦੇ ਤੇਲ ਦਾ। ਦਾਲ ਬਣਾਈ ਹੈ ਮੈਂ ਸਾਬਤ ਮਸਰਾਂ ਦੀ। ਬੜਾ ਨਾ ਤੇ ਪਿਆਜ਼ ਕੱਟਦੇ ਸੀ ਪੁੱਤ,
ਪਿਆਜ਼ ਕੱਟਦੇ ਸੀ।
ਤੇ ਦੋ ਕੁ ਹਰੀਆਂ ਮਿਰਚਾਂ ਕੱਟਣੀਆਂ। ਧਨੀਆ ਆਪਣੇ ਪਿਆ, ਇਹ ਧਨੀਆ ਨੂੰ ਨਾ ਅਖਬਾਰ ਲਿਆ ਹੈਗੀ ਹੈ, ਅਖਬਾਰ 'ਚ ਵੜ ਕੇ ਫਰਿੱਜ 'ਚ ਰੱਖ ਦੋ।
ਪਿਆਜ਼ ਤਾਂ ਦਮੂ ਥੋੜਾ ਹੀ ਕੱਟਿਆ, ਆਪਾਂ ਤਾਂ ਮਟਰ ਪਨੀਰ ਬਣਾਉਣਾ ਸੀ।
ਤੇਰਾ ਪੁੱਛੇ ਤਾਂ ਸੀ ਤੁਹਾਨੂੰ।
ਚਲ ਦਾਲ ਦਾ ਤੇ ਸਰ ਜੂ, ਮੈਨੂੰ ਟਮਾਟਰ ਦੇ ਦੇ ਪਾਪਾ।
ਅੱਜ ਨੈਟ ਦੀ ਸਪੀਡ ਕਿਵੇਂ ਆ?
ਨੈਟ ਦੀ ਸਪੀਡ ਮੇਰੇ ਉਹਦੇ ਫੋਨ ਤੇ ਤਾਂ ਨਹੀਂ ਹੈਗੀ, ਦੂਜੇ ਤੇ ਬੁਟੀਕ ਵਾਲੇ ਵਾਈਫਾਈ ਆਈਫੋਨ ਤੇ ਨਹੀਂ ਹੈਗੀ, ਬੁਟੀਕ ਵਾਲੇ ਤੇ ਹੈਗੀ। ਕੀ ਹੋਇਆ?
ਟਿਕ ਗਿਆ।
ਆਪਾਂ ਸਪੀਡ ਟੈਸਟ ਕਰ ਲੈਂਦੇ ਦੀ।
ਟੈਸਟ ਕਰੋ।
ਉਹ ਪਾਪਾ ਕੀ ਕਰੀ ਜਾਂਦਾ? ਤੂੰ ਬੱਚੀ ਖੜੀ ਸੀ। ਉਹ ਪਾਪਾ ਕੀ ਕਰ ਰਹੇ ਹੋ?
ਆਹ ਦੇਖੋ ਯਾਰ, ਸਪੀਡ ਦੇਖੋ। ਵੈਸੇ ਅਸੀਂ 30 Mbps ਵਾਲਾ ਲੈਤਾ ਹੈ ਪਲਾਨ, ਸਭ ਤੋਂ ਛੋਟਾ। ਕਹਿੰਦੇ ਕੰਮ ਜੇ ਤੁਹਾਡਾ ਕੰਮ ਕਹਿੰਦੇ
ਪਰਨੀਤ, ਉਹ ਕੰਮ ਕਰ ਜਿਹੜਾ ਮੈਂ ਤੈਨੂੰ ਕਿਹਾ ਸੀ।
ਅੱਛਾ ਪਾਪਾ, ਸਮਝ ਗਿਆ।
ਸੈੱਟ ਆ ਗਿਆ ਤਾਂ ਠੀਕ ਹੈ, ਨਹੀਂ ਤਾਂ ਪਲਾਨ ਵੱਡਾ ਕਰ ਲਿਓ। ਅਪਲੋਡਿੰਗ ਸਪੀਡ ਵੀ
ਨੈਗੇਟਿਵਿਟੀ ਕਿੱਧਰ ਗਈ?
ਬਸ ਉਹ ਨਹੀਂ ਹੁਣ ਕਰਨੀ।
ਸਪੀਡ ਵਧੀਆ ਹੈ ਯਾਰ। ਇਹ ਆਈਫੋਨਾਂ 'ਚ ਪ੍ਰੋਬਲਮ ਹੈ, ਆਈਫੋਨਾਂ 'ਚ ਨੈਟ ਨੁੱਟ ਵੀ ਸਲੋ ਹੀ
ਵਹੀ ਤੇ ਲਾ।
ਹਾਂ, ਉਹ ਆਏ ਉਹ 'ਚ ਤਾਂ ਵਧੀਆ ਚੱਲਦਾ ਬੁਟੀਕ ਵਾਲੇ 'ਚ।
ਚੱਲਦਾ। ਅਪਲੋਡਿੰਗ ਸਪੀਡ ਆ ਰਹੀ ਹੈ 28.6 ਤੇ ਡਾਊਨਲੋਡਿੰਗ ਸਪੀਡ ਆ ਰਹੀ ਹੈ 30.3।
ਡਾਊਨਲੋਡ ਤਾਂ ਆਪਾਂ ਕੀ ਕਰਨਾ, ਅਪਲੋਡ ਹੀ ਕਰਨਾ ਹੁੰਦਾ।
ਮੇਨ ਤਾਂ ਆਪਣਾ ਅਪਲੋਡ ਹੀ ਕਰਨਾ। ਹਾਏ, ਸਾਡੀ ਨਾ ਚਿਮਨੀ ਰਹਿੰਦੀ ਹੈ ਤੇ ਸਾਰਾ ਧੂੰਆਂ ਅੰਦਰ ਹੀ ਫੈਲ ਜਾਂਦਾ, ਬੜਾ ਬੁਰਾ ਹਾਲ ਹੈ। ਤੇ ਮੈਨੂੰ ਆ ਕਿ ਛੇਤੀ ਛੇਤੀ ਲੱਗ ਜੇ, ਪਰ ਐਗਜ਼ੌਸਟ ਫੈਨ ਵੀ ਨਹੀਂ ਰੱਖਿਆ ਸਾਡੇ ਮਿਸਤਰੀਆਂ ਨੇ। ਕਿਹਾ ਕਹਿ ਕੇ ਮਰ ਗਈ ਮੈਂ ਕਿ ਉੱਥੇ ਨਾ ਉੱਪਰ ਇੱਕ ਉਹ ਰੱਖ ਦੋ, ਪਰ ਨਾ ਹੁਣ ਹੌਲੀ ਹੌਲੀ ਨਾ ਕਿ ਜਿਹੜੀਆਂ ਘਰ 'ਚ ਕਮੀਆਂ ਨੇ ਨਾ, ਉਹ ਨਜ਼ਰ ਆਉਂਦੀਆਂ ਨੇ ਕਿ ਇੱਥੇ ਆਹ ਚੀਜ਼ ਚਾਹੀਦੀ ਸੀ, ਇੱਥੇ ਆਹ ਚੀਜ਼ ਚਾਹੀਦੀ ਸੀ।
ਉਹ ਦੇਖਣਾ ਦਾ ਘਰ ਦੇਖਿਆ ਤੁਸੀਂ? ਦੇਖਣਾ ਦਾ ਘਰ।
ਬਹੁਤ ਹੁਣ ਅਸੀਂ ਵਾਈਫਾਈ ਲਵਾਉਣਾ ਸੀਗਾ ਤੇ ਉਹ ਉੱਪਰ
ਫਤਿਹ, ਚੁੱਪ ਕਰ ਜਾ।
ਹਾਂ ਹਾਂ
ਲਵਾਉਣਾ ਚਾਹੀਦਾ ਸੀ ਉਹਨੂੰ, ਉੱਪਰ ਕੋਈ ਅਸੀਂ ਨੇ ਪੁਆਇੰਟ ਨਹੀਂ ਛਡਾਇਆ। ਅੱਜ ਪਤਾ ਲੱਗਦਾ ਵੀ ਉਹ ਪੁਆਇੰਟ ਰਹਿ ਗਿਆ।
ਹਾਂ, ਜਦੋਂ ਤੁਸੀਂ ਵੀ ਨਵਾਂ ਘਰ ਬਣਾਉਣਾ ਨਾ, ਪੂਰਾ ਸੋਚ ਸਮਝ ਕੇ ਕਿਸੇ ਦੀ ਵੀਡੀਓ ਦੇਖ ਲਿਓ ਹਨਾ ਕਿ
ਜੋ ਮਰਜ਼ੀ ਦੇਖ ਲਓ, ਫਿਰ ਵੀ ਬੰਦਾ ਭੁੱਲ ਜਾਂਦਾ ਤੁਹਾਨੂੰ ਇਹ ਚੀਜ਼ਾਂ ਨੇ।
ਵੈਸੇ ਅਸੀਂ ਵੀ ਪੂਰਾ ਪਲਾਨ ਨਾਲ ਚੱਲੇ ਹਾਂ ਤੇ ਕੁਝ ਚੀਜ਼ਾਂ ਰਹਿ ਗਈਆਂ, ਪਰ ਫਿਰ ਵੀ ਤੁਸੀਂ ਆਪਣਾ ਵੀ ਦਿਮਾਗ ਲਾ ਲਿਓ ਤੇ ਕੁਝ ਚੀਜ਼ਾਂ ਹੋ ਜਾਂਦੀਆਂ ਨੇ ਗਲਤ।
ਹੁਣ ਆਪਾਂ ਦੂਸਰੀ ਸਾਈਡ ਤੇ ਜਾ ਕੇ ਚੈੱਕ ਕਰ ਰਹੇ ਸਪੀਡ ਕੀ ਹੈ।
ਬਣ ਮੈਂ ਤੜਕਾ ਲਾਤਾ, 2 ਮਿੰਟ ਰੁਕ ਜਾਓ, ਆਵਾਜ਼ ਆਉਂਦੀ ਹੋਣੀ ਸਾਂ ਸਾਂ।
ਤੜਕੇ ਦੀ ਵੀ ਆਪਣੀ ਹੀ ਇੱਕ ਸਾਊਂਡ ਹੈ ਨਾ।
ਸਾਊਂਡ ਦੇਖੋ ਹੁਣ ਮੈਨੂੰ ਐ ਕੰਧ ਨਾ ਕਾਲੀ ਹੋ ਜੇ, ਚਿਮਣੀ ਟਾਈਮ ਨਾਲ ਲਵਾ ਲਈਏ।
ਕੁਛ ਨਹੀਂ ਹੁੰਦਾ, ਕੰਧ ਕਾਲੀ ਹੋ ਜੇ ਫੇਰ ਪੇਂਟ ਹੋ ਜੂਗਾ, ਉਹ 'ਚ ਕੀ ਹੈ।
ਆਹੋ, ਫੇਰ ਪਿੰਡ ਇਹੀ ਕੰਮ ਕਰੀ ਜਾਣੇ ਆਪਾਂ ਨੇ।
ਉਹ ਤੇਰੇ ਉਹਦਾ ਚਿਮਨੀ ਨਾਲ ਤਾਂ ਸਸਤੇ ਨੇ।
ਕੋਈ ਗੱਲ ਨਹੀਂ, ਤੁਸੀਂ ਜਿੱਥੇ ਲੱਖਾਂ ਦਾ ਘਰ ਤੇ ਲੱਗ ਗਏ ਨਾ, ਤੇ ਚਿਮਨੀ ਨਾਲ ਕੀ ਹੋਣ ਲੱਗਾ ਹਜ਼ਾਰਾਂ ਦਾ।
29 30 ਦੀ ਸਪੀਡ ਹੈਗੀ ਹੈ ਬਾਈ ਇਹਦੀ।
ਜਿੰਨਾ ਪੈਸਾ ਘੱਟ ਲੱਗਣਾ ਪੈਸਾ ਤੇ ਮਿਲੂਗਾ।
ਵਧੀਆ ਸਪੀਡ। ਸੁਣ ਲਓ ਮੁੰਡਾ ਕੀ ਕਹਿ ਰਿਹਾ। ਹਾਏ, ਡਿੱਗ ਜਾਓਗੇ, ਚੱਕਰ ਆਉਣਗੇ ਫਤਿਹ।
ਆ ਜਾਣ।
ਆ ਜਾਣ ਕਹਿੰਦਾ,
ਹੈਲੀਕਾਪਟਰ, ਹੈਲੀਕਾਪਟਰ।
ਚੱਲ ਹੁਣ ਲਫਾਫਾ ਚੱਕ।
ਡਿੱਗ ਨਾ ਜਾਇਓ ਪੁੱਤ।
ਪਾਪਾ ਵਿਚਾਰੇ ਨੂੰ ਫਿਰ ਮੜ ਗਿਆ।
ਲਫਾਫਾ ਚੱਕ।
ਡਿੱਗੇਗਾ ਕਿ ਡਿੱਗ ਪਏਗਾ।
ਚੱਕ ਲੈ।
ਨਾ ਪੁੱਤਰੀ।
ਮੈਨੂੰ ਪਾਗਲ ਆ ਗਈ। ਪਰੇ ਆਓ ਸਾਰੇ।
ਲਓ ਜੀ, ਦਾਲ ਨੂੰ ਤੜਕਾ ਆਪਣਾ ਲੱਗ ਚੱਲਾ।
ਚਲੋ ਪਰੇ ਮਾਰ ਦਿੰਦਾ।
ਦਾਲ ਤੇ ਨਾਲ ਬਣਾਏ ਨੇ ਆਪਾਂ ਨੇ ਚੌਲ। ਚੌਲ ਵੀ ਆਪਣੇ ਸਪੈਸ਼ਲ। ਮੈਂ ਚੌਲਾਂ ਨੂੰ ਉਬਾਲ ਕੇ ਬਣਾਉਣੀ ਆ। ਰੌਣਕ ਆ ਗਈ ਘਰ। ਅੱਜ ਕਿਹੜੀ ਖੁਸ਼ੀ ਚ ਇੱਥੇ ਸੋ ਰਹੇ ਹੋ? ਹੈਂ?
ਵਿਆਹ ਹੈ ਸਾਡਾ।
ਮੇਰਾ ਵਿਆਹ ਤੇ ਹੋ ਗਿਆ ਹੈ ਫਤਿਹ।
ਕਿਆ ਹੈ?
ਇੱਕ ਐਗਜ਼ੌਸਟ ਫੈਨ ਦੀ ਕਮੀ ਤੁਹਾਨੂੰ ਦੱਸੀ, ਇੱਕ ਵਾਈਫਾਈ ਦੇ ਸਵਿਚ ਦੀ ਕਮੀ ਦੱਸੀ ਹੈ ਤੇ ਇੱਕ ਕਮੀ ਰਹਿ ਗਈ ਜੀ ਸਾਡੇ ਸਟੋਰ ਦੀ।
ਹੁਣ ਐ ਕਰ, ਮੈਂ ਸਟਾਰਟ ਹੈਲੀਕਾਪਟਰ।
ਤੇ ਸਟੋਰ ਹੁਣ ਸਾਨੂੰ ਉੱਤੇ ਬਣਾਉਣਾ ਪੈਣਾ। ਤੇ ਹੋਇਆ ਮੈਂ ਵੇਖਿਆ ਕਿਸੇ ਕਿਸੇ ਦੇ ਵੇਖਿਆ ਬਣਿਆ।
ਤੇ ਗੱਲ ਫੇਰ ਨਹੀਂ ਬਣੀ। ਲੌਬੀ ਦੇ ਵਿੱਚ ਕਿਹਦਾ ਬਣਿਆ ਹੁੰਦਾ ਹੈ, ਮੈਨੂੰ ਇਹ ਦੱਸ ਦੇ।
ਉਹ ਕਿਹੜਾ ਐਂ ਦੱਸਣਾ ਸੀ ਬਾਹਰ ਲਿਖਿਆ ਹੋਣਾ ਸਟੋਰ, ਪਤਾ ਹੀ ਨਹੀਂ ਲੱਗਣਾ, ਐਜ਼ ਅ ਰੂਮ ਵਾਂਗੂ ਲੱਗਣਾ।
ਸਟੋਰ ਰੂਮ ਆ ਬੰਦਾ ਅੰਦਰੋਂ ਟੂਰ ਕਰਦਾ ਆ ਰਿਹਾ ਆ, ਇੱਥੇ ਕੀ ਸਟੋਰ ਰੂਮ? ਅੱਛਾ ਜੀ, ਸਟੋਰ ਰੂਮ ਹੈ, ਅੰਦਰ ਨਹੀਂ ਜਾਊਗਾ ਬੰਦਾ?
ਜਗ੍ਹਾ ਵੀ ਨਹੀਂ ਬਚੂਗੀ ਲੌਬੀ ਨੂੰ, ਦੱਸੋ। ਜਗ੍ਹਾ ਨਹੀਂ ਬਚੂਗੀ ਤਾਂ ਦੇਖੋ।
ਆਹੋ।
ਅੱਗੇ ਤੇ ਬਹੁਤ ਕਿਤੇ 10 ਕਿੱਲਿਆਂ 'ਚ ਕੋਠੀ ਪਾਈ, ਮਾਸਾ ਕੁ ਤਾਂ ਜਗ੍ਹਾ ਮਿਲੀ ਹੈ।
ਉਹੀ ਤਾਂ ਕੰਮ ਮਾਸੀ ਤਾਂ ਹੀ ਤਾਂ ਮਾਸੇ ਜੋਗਾ ਤਾਂ ਕਹਿ ਰਹੇ, ਮਾਸਾ ਜੋਗਾ ਤਾਂ ਜਗ੍ਹਾ ਹੈ, ਇਹ ਵਾਧੂ ਹੈ ਇਹ।
21 ਫੁੱਟ ਸਾਨੂੰ ਫਰੰਟ ਮਿਲਿਆ, 21 ਫੁੱਟ 'ਚ ਅਸੀਂ ਘਰ ਪਾਇਆ। 21 ਫੁੱਟ, 21 ਫੁੱਟ ਫਰੰਟ ਹੈ, 21 ਫੁੱਟ ਫਰੰਟ 'ਚ ਬਸ ਆੜਾ ਆੜਾ ਤੋੜਾ ਕੀਤਾ ਆਪਾਂ ਨੇ।
ਫੁੱਟੀ ਵਿੱਕੀ ਫੁੱਟੀ।
ਤੇ ਬਾਕੀ ਬਹੁਤ ਹੈ, ਪਰਮਾਤਮਾ ਅੱਗੇ ਜੋ ਕਰੇਗਾ ਚੰਗਾ ਹੀ ਕਰੇਗਾ, ਮੈਨੂੰ ਇੰਨਾ ਪਤਾ, ਇੰਨਾ ਮੈਨੂੰ ਯਕੀਨ ਹੈ ਸ਼ਹੀਦ ਬਾਬਾ ਦੀਪ ਸਿੰਘ ਜੀ ਤੇ ਬਹੁਤ ਸਾਥ ਦਿੱਤਾ ਮੇਰਾ। ਮੱਥਾ ਟੇਕਦੀ ਹਾਂ ਜਦੋਂ ਵੀ ਸਵੇਰੇ ਉੱਠਦੀ ਹਾਂ ਕਿ ਬਾਬਾ ਤੂੰ ਭਲੀ ਕਰੀ। ਲੋ ਗਾਇਜ਼, ਇੱਧਰ ਆਪਣੇ ਪਿਆਜ਼, ਉਹ ਲੈ ਹਰੀ ਮਿਰਚ, ਹਰੀ ਮਿਰਚ ਪਿੱਛੇ ਫੜਾਈ।
ਹੁਣ ਕੋਈ ਇੱਧਰ ਆ ਨਾ ਜਾਓ।
ਇੱਧਰ ਆ ਨਾ ਜਾਇਓ, ਡਿੱਗੋਗੇ ਪੁੱਤ।
ਇਹ ਰੋਕ ਟੋਕ ਨਹੀਂ ਹੈਗੀ, ਮਦਦ ਆਪ ਹੀ ਆਉਣਾ ਹੈ। ਮੋਬਾਈਲ ਜਿੰਨਾ ਮਰਜ਼ੀ ਚਲਾਓ।
ਹਾਂ, ਮੋਬਾਈਲ ਮੈਂ ਇਹਨੂੰ ਚਲਾਉਂਦੇ ਨਹੀਂ ਆ, ਖੜ ਜਾਓ ਜਰਾ, ਆ ਗਈ ਮੈਂ।
ਤੂੰ ਤੂੰ ਹਟਾ ਕੇ ਦਿਖਾ।
ਤਾਂ ਹੀ ਅੰਦਰ ਕੰਬਲ ਛੋੜੇ ਬੈਠੇ ਨੇ। ਹਰੀਆਂ ਮਿਰਚਾਂ ਪਾਈਆਂ ਨੇ।
ਕਿਉਂ?
ਲੋ ਗਾਇਜ਼, ਮੈਂ ਤੜਕਾ ਲੱਗ ਗਿਆ, ਫੇਰ ਆਪਾਂ ਤੁਹਾਨੂੰ ਮਿਲਦੇ ਆ, ਠੀਕ ਹੈ ਜੀ।
ਚੱਲ ਖੜਾ ਕੇ ਬੰਦ ਹੈ।
ਬੋਲ।
ਮੈਂ ਵੀ ਵੱਢਦਾ।
ਨਹੀਂ ਨਹੀਂ, ਤੂੰ ਨਹੀਂ ਵੱਢਣਾ, ਮੇਰੇ ਦੇਖ ਲੈ ਅੱਖਾਂ ਚੋਂ ਪਾਣੀ ਆਉਣ ਲੱਗ ਪਿਆ।
ਕੋਈ ਯਾਰ ਕਿ ਯਾਰ ਥੁੱਕ ਕੱਢ ਕੇ ਨਾ ਆਪਣੇ ਲਾਣਾ ਸੀ।
ਤੂੰ ਕੱਢ ਕੇ ਕਿਉਂ ਲਾਉਂਗੀ ਮੈਂ?
ਚਲੋ ਚਲੋ।